ਦੇ ਅੰਦਰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਜੋ ਸਿੱਖ ਕੌਮ ਵਾਸਤੇ ਕੀਤਾ, ਉਹਨਾਂ ਨੂੰ ਆਪਣਾ ਸਮਝ ਕੇ ਉਹਨਾਂ ਦੇ ਦੁੱਖ ਸੁੱਖ ਦੇ ਸਾਥੀ ਬਣੇ। ਮੈਂ ਜਾਣ ਮੈਂ ਕਹਿੰਦਿਆਂ ਹੋਇਆਂ ਬੜਾ ਫਖਰ ਮਹਿਸੂਸ ਕਰਦਾ ਹਾਂ ਕਿ ਜੇ ਸੋਚ ਨਾਲ ਪ੍ਰਧਾਨ ਮੰਤਰੀ ਜੀ ਨੇ ਜਿਸ ਭਾਵਨਾ ਨਾਲ ਕੀਤਾ, ਇੱਕ ਸਿੱਖ ਹੀ ਆਪਣੇ ਗੁਰੂ ਵਾਸਤੇ ਉਸ ਭਾਵਨਾ ਨਾਲ ਕਰ ਸਕਦਾ ਹੈ ਜਿਸ ਭਾਵਨਾ ਨਾਲ ਮੋਦੀ ਜੀ ਨੇ ਗੁਰੂ ਸਾਹਿਬਾਨਾਂ ਦੇ ਚਰਨਾਂ 'ਚ ਆਪਣੇ ਆਪ ਨੂੰ ਅਕੀਦਾ ਭੇਟ ਕਰਦੇ ਹੋਏ ਇਹਨਾਂ ਮਹਾਨ ਕੰਮਾਂ 'ਚ ਆਪਣਾ ਯੋਗਦਾਨ ਪਾਇਆ। ਮੈਨੂੰ ਇਸ ਗੱਲ ਦਾ ਦੱਸਣ ਇਹ ਵੀ ਗੱਲ ਮੈਂ ਦੱਸ ਦਿਆਂ, ਸ਼ਾਇਦ ਇਹ ਗਲਤ ਨਹੀਂ ਹੋ, ਤੁਸੀਂ ਵੀ ਸ਼ਾਇਦ ਇਸ ਨਾਲ ਸਹਿਮਤ ਹੋਵੋਗੇ। ਇੱਕ ਪਾਸੇ ਸੱਤਰ ਸਾਲ ਤੱਕ ਕਾਂਗਰਸ ਦਾ ਰਾਜ ਰਿਹਾ, ਲਗਭਗ ਬਾਹਠ ਤਰੇਹਠ ਸਾਲ ਤੱਕ ਲਗਾਤਾਰ ਸਿੱਧਾ ਕਾਂਗਰਸ ਨੇ ਰਾਜ ਕੀਤਾ ਔਰ ਉਸ ਰਾਜ ਦੇ ਦੌਰਾਨ ਲਗਾਤਾਰ ਭਾਵੇਂ ਉੱਨੀ ਸੌ ਸੰਤਾਲੀ ਤੋਂ ਬਾਅਦ ਦੀ ਗੱਲ ਹੋਵੇ, ਭਾਵੇਂ ਉੱਨੀ ਸੌ ਸੰਤਾਲੀ ਦੀ ਵੰਡ ਦੀ ਗੱਲ ਹੋਵੇ, ਭਾਵੇਂ Punjab ਦੇ ਸੂਬੇ ਨੂੰ ਤੋੜਨ ਦੀ ਗੱਲ ਹੋਵੇ, ਭਾਵੇਂ Punjab ਦੇ ਪਾਣੀ ਖੋਹਣ ਦੀ ਗੱਲ ਹੋਵੇ, ਭਾਵੇਂ Punjab ਦੇ ਸ੍ਰੀ ਦਰਬਾਰ ਸਾਹਿਬ ਸਿੱਖੀ ਦੇ ਪਵਿੱਤਰ ਸਥਾਨ ਤੇ ਤੋਪ ਤੋਪ ਤੇ ਟੈਂਕਾਂ ਨਾਲ ਹਮਲਾ ਕਰਨ ਦੀ ਗੱਲ ਹੋਵੇ, ਭਾਵੇਂ Punjab ਅੰਦਰ ਉੱਨੀ ਸੌ ਨੱਬੇ ਦੇ ਦਸ਼ਕ ਅੰਦਰ Punjab ਦੇ ਅੰਦਰ ਹਜ਼ਾਰਾਂ ਹਜ਼ਾਰਾਂ ਬੇਕਸੂਰ ਲੋਕਾਂ ਨੂੰ, ਨੌਜਵਾਨਾਂ ਨੂੰ ਕੱਢ ਕੱਢ ਕੇ ਮਾਰਨ ਦਾ ਕਿੱਸਾ ਹੋਵੇ, ਉੱਨੀ ਸੌ ਚੁਰਾਸੀ ਦੇ ਅੰਦਰ ਸਿੱਖਾਂ ਦੇ ਘਰਾਂ 'ਚ ਟਾਇਰ ਪਾ ਕੇ ਅੱਗ ਲਾਉਣ ਦਾ ਵਿਸ਼ਾ ਹੋਵੇ, ਕਾਂਗਰਸ ਨੇ ਹਮੇਸ਼ਾ ਸਿੱਖਾਂ ਨੂੰ ਆਪਣਾ ਦੁਸ਼ਮਣ ਸਮਝਦੇ ਹੋਏ ਨਿਰੰਤਰ ਸਿੱਖਾਂ ਤੇ ਐਸੇ ਹਮਲੇ ਕੀਤੇ ਨੇ ਕਿ ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਵੀ ਕਦੀ ਉਹਨਾਂ ਨੂੰ ਮਾਫ ਨਹੀਂ ਕਰ ਸਕਦੀਆਂ। ਸਿੱਖ ਕੌਮ ਦੇ ਪਵਿੱਤਰ ਸਥਾਨਾਂ ਤੇ ਹਮਲੇ ਕਰਨੇ ਵਾਹਿਦ ਇਸ ਦੇਸ਼ ਦੀ, ਇਸ ਦੇਸ਼ ਦੀ ਨਹੀਂ, ਮਾਫ ਕਰਨਾ, ਇਸ ਦੁਨੀਆ ਦੇ ਇਤਿਹਾਸ ਦੇ ਅੰਦਰ ਕੋਈ ਵੀ ਚੁਣੀ ਸਰਕਾਰ ਅੱਜ ਤੱਕ ਐਸੀ ਨਹੀਂ ਹੋਈ। ਮੈਂ ਫੇਰ ਦੁਹਰਾ ਦਿਆਂ, ਇਸ ਦੁਨੀਆ ਦੇ ਅੰਦਰ ਹੁਣ ਤੱਕ ਕੋਈ ਵੀ ਚੁਣੀ ਸਰਕਾਰ, ਡੈਮੋਕ੍ਰੇਸੀ ਐਸੀ ਨਹੀਂ ਹੋਈ ਜਿਸ ਨੇ ਕਿਸੇ ਦੇ ਪਵਿੱਤਰ ਸਥਾਨ ਤੇ ਤੋਪ ਤੇ ਟੈਂਕਾਂ ਨਾਲ ਹਮਲਾ ਕਰਕੇ ਉਸ ਸਥਾਨ ਦੇ ਨੂੰ ਗਿਰਾਉਣ ਦਾ ਕੰਮ ਕੀਤਾ ਹੋਵੇ। ਅਗਰ ਇਹ ਬੱਜਰ ਪਾਪ ਤੇ ਗੁਨਾਹ ਕੀਤਾ ਹੈ, ਇਹ ਕਾਂਗਰਸ ਨੇ ਕੀਤਾ। ਇਸੇ ਤਰੀਕੇ ਉੱਨੀ ਸੌ ਚੁਰਾਸੀ ਦੇ ਸਿੱਖਾਂ ਦੇ ਘਰਾਂ 'ਚ ਟਾਇਰ ਪਾ ਕੇ ਅੱਗ ਲਾਉਣੀ, ਸੈਂਕੜੇ ਗੁਰੂ ਘਰ ਅੱਗ ਨੂੰ ਭੇਟ ਕਰਦੇ ਨੇ ਔਰ ਉਹਨਾਂ ਗੁਰਦੁਆਰਾ ਸਾਹਿਬਾਨਾਂ ਚੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਸਰੂਪਾਂ ਦੀ ਜਿਸ ਤਰੀਕੇ ਬੇਅਦਬੀ ਕੀਤੀ, ਉਹ ਭੁੱਲਿਆ ਵੀ ਨਹੀਂ ਜਾ ਸਕਦਾ। ਪਰ ਮੈਂ ਦੱਸਣਾ ਚਾਹੁੰਦਾ, ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਜਦੋਂ ਪ੍ਰਧਾਨ ਮੰਤਰੀ ਜੀ ਨੇ ਓਥ ਲਈ, ਜੇ ਤੁਹਾਨੂੰ ਯਾਦ ਹੋਵੇ, ਪਹਿਲੀ ਸਟੇਟਮੈਂਟ ਸੀ ਕਿ ਮੈਂ ਉੱਨੀ ਸੌ ਚੁਰਾਸੀ ਦੇ ਕਾਤਲਾਂ ਨੂੰ ਐਸ I T ਬਣਾ ਕੇ ਸਜ਼ਾਵਾਂ ਦਵਾਉਂਗਾ। ਮੈਂ ਤੁਹਾਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਹਾਂ, ਉੱਨੀ ਸੌ ਚੁਰਾਸੀ ਦੀ ਐਸ I T ਬਣੀ, ਸੱਜਣ ਕੁਮਾਰ, ਜਗਦੀਸ਼ ਟਾਈਟਲਰ, ਐਚ ਕੇ ਐਨ ਭਗਤ ਵਰਗੇ ਲੋਕ ਕਮਲਨਾਥ ਵਰਗੇ ਲੋਕ ਜਿਹੜੇ ਮੰਨਦੇ ਸੀ ਕਿ ਉਹਨਾਂ ਨੂੰ ਕੋਈ ਹੱਥ ਨਹੀਂ ਪਾ ਸਕਦਾ, ਸੱਜਣ ਕੁਮਾਰ ਨੂੰ ਲਗਭਗ ਇਕੱਤੀ ਸਾਲਾਂ ਬਾਅਦ ਉਸ ਐਸਆਈਟੀ ਨੂੰ ਬਣਾ ਕੇ ਉਹਨੂੰ ਤਾਂ ਤੋਂ ਤਿਹਾੜ ਜੇਲ੍ਹ ਚ ਪਾਉਣ ਦਾ ਕੰਮ ਕੀਤਾ ਔਰ ਅੱਜ ਤੱਕ ਉਹ ਤਿਹਾੜ ਜੇਲ੍ਹ ਤੋਂ ਬਾਹਰ ਨਹੀਂ ਆਇਆ, ਜ਼ਮਾਨਤ ਵੀ ਨਹੀਂ ਹੋਣ ਦਿੱਤੀ ਗਈ। ਸੱਜਣ ਕੁਮਾਰ ਇਕੱਤੀ ਸਾਲ ਕਤਲੇਆਮ ਕਰਨ ਤੋਂ ਬਾਅਦ, ਕਾਂਗਰਸ ਦੀਆਂ ਲਗਾਤਾਰ ਕੋਝੀਆਂ ਕੋਸ਼ਿਸ਼ਾਂ ਬਚਾਉਣ ਤੋਂ ਬਾਅਦ, ਮੋਦੀ ਜੀ ਦੇ ਐਸਆਈਟੀ ਦੇ ਯਤਨਾਂ ਸਦਕੇ ਅੱਜ ਉਹ ਜੇਲ੍ਹ 'ਚ। ਇਸੇ ਤਰ੍ਹਾਂ ਜਗਦੀਸ਼ ਟਾਈਟਲਰ, ਜਿਸ ਨੂੰ ਕਾਂਗਰਸ ਨੇ ਕਲੀਨ ਚਿੱਟ ਦੇ ਦਿੱਤੀ ਸੀ, ਦੋ ਹਜ਼ਾਰ ਚੌਦਾਂ ਸਰਕਾਰ ਬਣਨ ਤੋਂ ਬਾਅਦ ਸੀਬੀਆਈ ਨੇ ਉਹ ਕਲੀਨ ਚਿੱਟ ਵਾਪਸ ਲਈ। ਮੋਦੀ ਜੀ ਨੇ ਹਦਾਇਤ ਦਿੱਤੀ ਕਿ ਇਸ ਤੇ ਚਾਰਜ ਸ਼ੀਟ ਫਾਈਲ ਹੋਵੇ। ਉਹ ਚਾਰਜ ਸ਼ੀਟ ਫਾਈਲ ਕਰਕੇ ਹੁਣ ਚਾਰਜ ਫਰੇਮ ਹੋ ਚੁੱਕਿਆ। ਜਗਦੀਸ਼ ਟਾਈਟਲਰ ਵੀ ਆਉਣ ਵਾਲੇ ਦਿਨਾਂ ਦੇ ਅੰਦਰ ਸੱਜਣ ਕੁਮਾਰ ਦਾ ਸਾਥੀ ਹੋਊਗਾ ਤਿਹਾੜ ਜੇਲ੍ਹ ਦੇ ਅੰਦਰ। ਕਮਲਨਾਥ ਜੋ ਕਿ ਨਿਰੰਤਰ ਬਚਦਾ ਰਿਹਾ, ਉਹਦੇ ਖਿਲਾਫ ਵੀ ਸਾਡਾ ਕੋਰਟ 'ਚ ਕੇਸ ਚੱਲਦਾ ਪਿਆ। ਇਸੇ ਤਰ੍ਹਾਂ ਇਸ ਐਸਆਈਟੀ ਨੇ ਐਸੇ ਸੈਂਕੜਿਆਂ ਲੋਕ ਜਿਹੜੇ ਆਪਣੇ ਘਰਾਂ 'ਚ ਜਾ ਕੇ ਆਰਾਮ ਨਾਲ ਸੋ ਗਏ ਸੀ ਕਿ ਹੁਣ ਸਾਡੇ ਤੇ ਕਾਰਵਾਈ ਨਹੀਂ ਹੋ ਸਕਦੀ, ਐਸੇ ਲੋਕਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਸਜ਼ਾਏ ਮੌਤ ਤੱਕ ਦੇ ਕੇਸ ਸੁਣਾਏ ਗਏ। ਸਜ਼ਾਏ ਮੌਤ ਤੱਕ ਦੀਆਂ ਸਜ਼ਾਵਾਂ ਹੋਈਆਂ, ਉਮਰ ਕੈਦ ਤੱਕ ਦੀਆਂ ਸਜ਼ਾਵਾਂ ਹੋਈਆਂ, ਜਿਹੜੇ ਲੋਕਾਂ ਤੇ ਕੇਸ ਹੀ ਨਹੀਂ ਚੱਲਦੇ ਸੀ। ਐਸੇ ਢਾਈ ਸੌ ਤੋਂ ਜ਼ਿਆਦਾ ਕੇਸ ਖੋਲ੍ਹ ਕੇ ਉਹਨਾਂ ਤੇ ਕਾਰਵਾਈ ਸ਼ੁਰੂ ਹੋਈ। ਤੁਸੀਂ ਸੁਣ ਕੇ ਹੈਰਾਨ ਹੋਗੇ, ਕਾਨਪੁਰ ਦੇ ਅੰਦਰ ਇਹ ਕੇਸ ਕਦੇ ਰਜਿਸਟਰ ਹੀ ਨਹੀਂ ਹੋਏ ਸੀ। ਐਸਆਈਟੀ ਨੇ ਕਾਨਪੁਰ ਦੇ ਸਿੱਖਾਂ ਦੇ ਕਤਲੇਆਮ ਕਰਨ ਵਾਲੇ ਲੋਕਾਂ ਨੂੰ, ਲਗਭਗ ਪਚਾਸੀ ਲੋਕਾਂ ਨੂੰ ਹੁਣ ਤੱਕ ਮੁਕੱਦਮੇ ਦਰਜ ਕਰਕੇ ਪੈਂਤੀ ਛੱਤੀ ਸਾਲਾਂ ਬਾਅਦ ਅਰੈਸਟ ਕਰਨ ਦਾ ਕੰਮ ਕੀਤਾ। ਕਾਨਪੁਰ ਅੰਦਰ ਐਫ ਆਈ ਆਰ ਨਹੀਂ ਲੌਜ ਨਹੀਂ ਹੋਈਆਂ ਸੀ, ਇੰਨੇ ਸਿੱਖ ਮਾਰਤੇ ਸੀ, ਮੁਕੱਦਮਾ ਤੱਕ ਦਰਜ ਨਹੀਂ ਹੋਇਆ ਸੀ। ਉੱਨੀ ਸੌ ਪਚਾਸੀ ਦੇ ਪਰਿਵਾਰਾਂ ਨੂੰ ਜੋ ਇਨਸਾਫ ਦੇਣ ਦਾ ਕੰਮ ਕੀਤਾ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਇਤਿਹਾਸਿਕ ਹੋਇਆ। ਉੱਨੀ ਸੌ ਚੁਰਾਸੀ ਦੇ ਪੀੜਿਤ ਪਰਿਵਾਰ, ਜਿਨ੍ਹਾਂ ਦੇ ਪਰਿਵਾਰਾਂ ਦੇ ਮੁਖੀਆਂ ਨੂੰ ਮਾਰ ਦਿੱਤਾ ਗਿਆ ਸੀਗਾ, ਉਹਨਾਂ ਦੇ ਬੱਚਿਆਂ ਨੂੰ ਰੋਜ਼ਗਾਰ ਦੇਣ ਦਾ, ਨੌਕਰੀ ਦੇਣ ਦਾ ਕੰਮ ਚਾਲੀ ਸਾਲ ਬਾਅਦ ਜਦੋਂ ਹੁਣ ਸਾਡੀ ਦਿੱਲੀ 'ਚ ਸਰਕਾਰ ਬਣੀ ਆ, ਸਭ ਤੋਂ ਪਹਿਲਾਂ ਮੈਂ ਆਰਡਰ ਪਾਸ ਕਰਕੇ ਉਹਨਾਂ ਪਰਿਵਾਰਾਂ ਨੂੰ ਸਵਾ ਸੌ ਬੱਚਿਆਂ ਦੇ ਫਾਈਲਾਂ ਕਲੀਅਰ ਕਰਕੇ ਲਗਭਗ ਪੱਚੀ ਬੱਚਿਆਂ ਨੂੰ ਸਿੱਧਾ ਉਸ ਇੱਕੋ ਦਿਨ ਦੇ ਅੰਦਰ ਬਿਆਲੀ ਬੱਚਿਆਂ ਨੂੰ ਅਪਾਇੰਟਮੈਂਟ ਲੈਟਰਾਂ ਚ ਦਿੱਤੀਆਂ, ਸਿੱਧੀਆਂ ਨੌਕਰੀਆਂ ਜੁਆਇਨ ਕਰਾ ਦਿੱਤੀਆਂ। ਲਗਭਗ ਸਾਢੇ ਛੇ ਸੌ ਬੱਚਿਆਂ ਦੀ ਫਾਈਲਾਂ ਅਸੀਂ ਪ੍ਰੋਸੈਸ ਕਰ ਰਹੇ ਹਾਂ, ਜਿਨ੍ਹਾਂ ਪਰਿਵਾਰਾਂ ਨੂੰ ਖਤਮ ਕਰ ਦਿੱਤਾ ਗਿਆ ਸੀਗਾ। ਔਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜਿਹੜੇ ਬੱਚਿਆਂ ਨੂੰ ਨੌਕਰੀ ਮਿਲੀ, ਉਹਨਾਂ 'ਚ ਕੋਈ ਏਜ ਕ੍ਰਾਈਟੇਰੀਆ ਨਹੀਂ ਰੱਖਿਆ ਗਿਆ। ਸਾਰੇ ਮਾਪਦੰਡ ਜੋ ਨੌਕਰੀ ਦੇਣ ਦੇ, ਉਹਨਾਂ ਨੂੰ ਖਤਮ ਸਮਾਪਤ ਕਰਕੇ ਉਹਨਾਂ ਚੋਂ ਕਈ ਲੋਕ ਪੰਜਾਹ ਪੰਜਾਹ ਸਾਲ ਤੋਂ ਜ਼ਿਆਦਾ ਉਮਰਾਂ ਦੇ ਨੇ। ਇਸੇ ਤਰੀਕੇ ਕੋਈ ਐਜੂਕੇਸ਼ਨ ਕ੍ਰਾਈਟੇਰੀਆ ਸਾਰਾ ਖਤਮ ਕੀਤਾ ਗਿਆ, ਉਹਨਾਂ ਚੋਂ ਕਈ ਬੱਚੇ ਅੱਠਵੀਂ ਦਸਵੀਂ ਪਾਸ ਵੀ ਨਹੀਂ ਲੱਗੇ। ਲੇਕਿਨ ਅਸੀਂ ਇੰਸ਼ੋਰ ਕੀਤਾ ਕਿ ਇਹਨਾਂ ਸਭ ਨੂੰ ਰੋਜ਼ਗਾਰ, ਇਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ।